ਉਹ ਸਤਖ ਸੰਧੀ ਨੂਰ ਵਰਸਾਂ ਕੋਰਸਾਂ ਚੱਟੀਏ ਤੋਬੀ ਪੀਸ ਕੀ ਪਾਰ ਵਿਸ਼ਾ ਮਲ ਜਨਮ ਜਨਮ ਕੀ ਕੱਟੀਏ ਸਤਨਾਮ ਵਾਈ ਗੁਰੂ ਸਾਹਿਬ ਦੀ ਸੋਰਠਾ ਸੋਗ ਮੇਰੇ ਮੀਤਾ ਪਸੀ ਆਨੰਦ ਪ੍ਰਵ ਕੀਤਾ ਪਰਮੇਸ਼ਰ ਬਣ ਤਬਣਾਈ ਫਿਰ ਡੋਲਤ ਕਦੂ ਨਾਈ ਅਗਰ ਸੋਗ ਮੇਰੇ ਮੀਤਾ ਸੇ ਅੰੰਦ ਪ੍ਰਭ ਕੀਤਾ ਪਰਮੇਸ਼ਰ ਬਣ ਤਪਾਈ ਤੇਰੇ ਦੋਲਤ ਕਤੂ ਨਾਈ ਸਾਈ ਸਾਈ ਸਉਮਦ ਬੰਦੇਆ ਹਰ ਸਰਨ ਨਰੰਤ ਸਾਵ ਜੀ ਤੇਰੇ ਦੇ ਅੱਲਾ ਆਪਣੀ ਭਗਤ ਕਰੀ ਪ੍ਰੇਤ ਪਲ ਅਚਾਰ ਤੇਰੀ ਬੜੇ ਆਈ ਨਿਪਣਾ ਲਿਪਣਰ ਤਿਆਰੀ ਸਾਵ ਜੀ ਤੇਰੇ ਦੇ ਅੱਲਾ ਆਪਣੀ ਭਗਤ ਕਰੀ ਪ੍ਰੇਤ ਪਲ ਆਇ ਚਾਲ ਜੇ ਪੀੜੀ ਬੜੇ ਆਈ ਨੈ ਬਨਾਨਕ ਨਾਮ ਤੇ ਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ